ਸਰ ਇੱਕ ਜੁਆਇੰਟ ਸਰ ਜਿਹੜਾ ਐਕਸ਼ਨ ਕੀਤਾ ਗਿਆ ਜਿਦੇ ਚ ਆਪਕਾਰੀ ਕਮਿਸ਼ਨਰ ਜਿਹੜੇ ਨੇ ਵਰੁਣ ਰੋਜ਼ਮਸਰ ਔਰ ਇੱਕ ਐਸਐਸਪੀ ਸਰ ਸਾਡੇ ਸਰਦਾਰ ਸਰਤਾਜ ਸਿੰਘ ਚੈਲ ਸਰ ਨੇ ਇਹਨਾਂ ਨੇ ਸਰ ਇੱਕ ਇਨਫੋਰਮੇਸ਼ਨ ਆ ਰਹੀ ਸੀਗੀਆਂ ਤਾਂ ਸਰ ਇੱਕ ਐਕਸਾਈਜ਼ ਔਰ ਪੁਲਿਸ ਨੇ ਇੱਕ ਜੁਆਇੰਟ ਵੈਂਚਰ ਕੀਤਾ ਉਸ ਜੁਆਇੰਟ ਵੈਂਚਰ ਦੇ ਵਿੱਚ ਪ੍ਰੋਪਰ ਰੇਕੀ ਕਰਕੇ ਕਿ ਜਿਹੜਾ ਈਐਨਏ ਪਬਲਿਕ ਸਪਿਰਿਟ ਜੋ ਵੀ ਨਿਕਲਦੀ ਹੈ ਕਿ ਇਹ ਮਿਸਯੂਜ਼ ਹੋ ਰਹੀ ਹੈ ਜਿਹੜੀ ਕਿ ਪੈਟਰੋਲ ਚ ਪਾਈ ਜਾਂਦੀ ਹੈ ਉਹ ਇੱਥੇ ਜਿਹੜੇ ਨੌਰੇ ਬੋਰਡ ਯੂਜ਼ ਕੀਤਾ ਜਾਂਦਾ ਹੈ ਜਾਂ ਇੱਕ ਬਾਉਂਡਰੀ ਵਾਲ ਕਰਕੇ ਸਰ ਬਣਾਏ ਹੋਏ ਨੇ ਉਹਦੇ ਚੋਂ ਇਹ ਉੱਥੋਂ ਕੱਢ ਲੈਂਦੇ ਨੇ ਔਰ ਅੱਗੇ ਨੂੰ ਮਿਸਯੂਜ਼ ਕਰਦੇ ਨੇ ਸਰ ਅਸੀਂ ਫਿਰ ਤਿੰਨ ਟੀਮਸ ਬਣਾਈਆਂ ਸੀ ਆਈਏ ਦੀ ਨਾਂ ਅੰਸਰ ਐਕਸਾਈਜ਼ ਦੇ ਇਨਸਪੈਕਟਰਸ ਵੀ ਸੀਗੇ ਉਹਨਾਂ ਟੀਮਸ ਨੇ ਜਾ ਕੇ ਸਰ ਤਿੰਨ ਬੰਦੇ ਤਾਂ ਮੌਕੇ ਤੇ ਫੜ ਲਏ ਔਰ ਸਰ ਦੋ ਬੰਦੇ ਜਿਹੜੇ ਨੇ ਉਹ ਉੱਥੇ ਮੌਕੇ ਤੇ ਮਿਲੇ ਨਹੀਂ ਉਹਨਾਂ ਨੂੰ ਛੇਤੀ ਫੜ ਲਿਆ ਜਾਊਗਾ ਸਰ ਇਹਦੇ ਚੋਂ ਸਾਡੀ ਟੀਮ 3450 ਲੀਟਰ ਜਿਹੜਾ ਇਹ ਪ੍ਰੋਡਕਟ ਹੈ ਇਹਨੂੰ ਫੜਨ ਦੇ ਵਿੱਚ ਕਾਮਯਾਬ ਹੋਈ ਹੈ ਤਿੰਨ ਅਲੱਗ-ਅਲੱਗ ਐਫ ਆਈ ਆਰਸ ਜਿੱਥੇ ਜਿੱਥੇ ਰੇਡ ਕੀਤੀ ਉਸ ਦੇ ਵਿੱਚ ਦੇ ਦਿੱਤੀਆਂ ਗਈਆਂ ਨੇ ਔਰ ਇਹਨਾਂ ਦੇ ਸੈਂਪਲਸ ਐਫਐਐਸਐਲ ਨੂੰ ਭੇਜ ਕੇ ਔਰ ਜੋ ਇਹਦੇ ਵਿੱਚੋਂ ਇਥਨੋਲ ਆਂਦਾ ਮਥਨੋਲ ਆਂਦਾ ਜਾਂ ਕੋਈ ਹੋਰ ਥਿਨਰ ਹੈ ਜਿਹੜੀ ਚੀਜ਼ ਆ ਉਹ ਸਾਰੀ ਚੀਜ਼ ਨੂੰ ਕਲੈਰੀ ਕਰਕੇ ਔਰ ਇਹਨਾਂ ਦਾ ਚਲਾਨ ਜਿਹੜਾ ਉਹ ਕੋਰਟਸ ਪ੍ਰੋਡਿਊਸ ਕਰ ਦਿੱਤਾ ਜਾਊਗਾ ਫਰਦਰ ਇਨਵੈਸਟੀਗੇਸ਼ਨ ਚ ਅਸੀਂ ਇਹਨਾਂ ਬੰਦਿਆਂ ਤੋਂ ਜਿਹੜੇ ਫੜੇ ਨੇ ਔਰ ਜਿਹੜੇ ਕਾਬੂ ਕਰਨੇ ਨੇ ਉਹ ਸਾਰਾ ਜਿਹੜਾ ਟ੍ਰੇਸ ਹੈ ਕਿ ਕਿਵੇਂ ਖਰੀਦੇ ਜਾਂਦੇ ਸੀਗੇ ਮੋਡ ਆਫ ਪੇਮੈਂਟ ਕੀ ਸੀ ਅੱਗੇ ਮੋਡ ਆਫ ਜਿਹੜਾ ਸੇਲ ਕਰਦੇ ਸੀ ਪਰਚੇਸ ਤੋਂ ਬਾਅਦ ਉਹ ਕਿਵੇਂ ਕਰਦੇ ਸੀ ਕਿਸ ਕੰਮ ਆਂਦਾ ਸੀਗਾ ਇਹਦੇ ਵਿੱਚ ਕਿਹੜੇ-ਕਿਹੜੇ ਬੰਦੇ ਇਨਵੋਲਵ ਨੇ ਉਹ ਸਾਰੇ ਜਿਹੜੇ ਨੇ ਉਹ ਟਰੈਸ ਕੀਤਾ ਜਾਣਗੇ ਇਹਨਾਂ 'ਚ ਇੱਕ ਬੰਦੇ ਤੇ ਪਹਿਲਾਂ ਵੀ ਡੀਜ਼ਲ ਔਰ ਪੈਟਰੋਲ ਨੂੰ ਇਹੀ ਕਰਕੇ ਇੱਕ ਮੁਕਦਮਾ ਦਰਜ ਹੈ 2022 'ਚ 28 5 2022 ਨੂੰ ਤੇ ਜਿਹੜੇ ਬਾਕੀ ਨੇ ਉਹਨਾਂ ਦਾ ਵੀ ਸਰ ਜਿਹੜਾ ਹੈ ਕ੍ਰਿਮੀਨਲ ਰਿਕਾਰਡ ਕੀ ਆ ਉਹਨੂੰ ਅਸੀਂ ਵੈਰੀਫਾਈ ਕਰਾਂਗੇ ਪਲੱਸ ਜਿਹੜੇ ਦੋ ਬੰਦੇ ਫੜਨ ਵਾਲੇ ਨੇ ਉਹ ਫੜ ਲੈਣੇ ਨੇ ਰਿਕਵਰੀ ਜਿਹੜੀ ਆ ਸਾਡੀ ਕਾਫੀ ਵੱਡੀ ਕੁਆਂਟੀਟੀ 'ਚ ਹੋ ਚੁੱਕੀ ਆ ਔਰ ਫੈਸਲਸ ਚ ਸੈਂਪਲਸ ਪੇਜ ਕਿ ਅਸੀਂ ਰਿਪੋਰਟ ਕਲੈਕਟ ਕਰਾਂਗੇ ਐਂਡ ਸਾਰਾ ਜਿਹੜਾ ਨੈਕਸਸ ਹੈ ਕਿਵੇਂ ਉੱਥੇ ਪਹੁੰਚਿਆ ਕਿਵੇਂ ਉਹ ਟੈਂਕਰਸ ਚ ਕੱਢਿਆ ਜਾਂਦਾ ਮੋਡਸ ਆਫ ਫੋਰੈਂਡੀ ਕੀ ਹੈ ਕਿਵੇਂ ਉਹਦੀ ਪੇਮੈਂਟ ਹੁੰਦੀ ਹੈ ਕਿਵੇਂ ਅੱਗੇ ਵੇਚਿਆ ਜਾਂਦਾ ਉਹਦੀਆਂ ਪੇਮੈਂਟਸ ਕਿਵੇਂ ਹੁੰਦੀਆਂ ਹਨ ਔਰ ਕੌਣ-ਕੌਣ ਇਨਵੋਲਵ ਨੇ ਇਹਦੇ ਵਿੱਚ ਉਹ ਸਾਰੇ ਜਿਹੜੇ ਨੇ ਇਹਨੂੰ ਅਸੀਂ ਐਕਸਪੋਜ਼ ਕਰਾਂਗੇ ਸਰ ਦੇ ਟੈਂਕਰ ਨੇ ਉਹ ਇੰਡੀਅਨ ਔਇਲ ਦੇ ਨੇ ਤਾਂ ਉਹ ਕੰਪਨੀ ਜਾਂ ਜਿਹੜਾ ਉਹ ਡੈਪੋ ਬਣਿਆ ਹੈ ਉਹਦੇ ਕਿਸੇ ਮੁਲਾਜ਼ਮ ਦਾ ਵਿੱਚ ਹੱਥ ਕਿਉਂਕਿ ਉਹਨਾਂ ਦੇ ਸਾਰੇ ਜਿਹੜੇ ਟੈਂਕਰ ਨੇ ਉਹ ਬਾਹਰ ਆ ਕੇ ਡੀਜ਼ਲ ਸਪਲਾਈ ਕਰਦੇ ਸਰ ਅਸੀਂ ਇਸ ਚੀਜ਼ ਨੂੰ ਬਿਲਕੁਲ ਅਵੇਅਰ ਹਾਂ ਕਿ ਜਿਹੜੇ ਟੈਂਕਰਸ ਨੇ ਜਿਹਦੇ 'ਚ ਸਾਰਾ ਹੁੰਦਾ ਕਿ ਉਹ ਕਿਹੜੀ ਕੰਪਨੀ ਦੇ ਨੇ ਉੱਥੋਂ ਜਦੋਂ ਚੱਲੇ ਉਹਨਾਂ ਦੇ ਚੱਲਣ ਦੀ ਕੀ ਮੂਵਮੈਂਟ ਹੈ ਇੱਥੇ ਆ ਕੇ ਉਹਨਾਂ ਨੇ ਕੀ ਕੀਤਾ ਤਾਂ ਹੀ ਮੈਂ ਕਿਹਾ ਕਿ ਇਹ ਕਿਵੇਂ ਨਿਕਲਦਾ ਮੈਂ ਇਹ ਚੀਜ਼ ਹੈ ਔਰ ਇਹ ਕਿਵੇਂ ਵੇਚਿਆ ਜਾਂਦਾ ਇਹ ਸਾਰੀ ਚੀਜ਼ ਅਸੀਂ ਜਲਦੀ ਪਰਦਾਫਾਸ਼ ਕਰਨਾ ਸਰ ਨਹੀਂ ਸਰ ਉਹ ਪੂਰਾ ਲਿੰਕ ਟ੍ਰੇਸ ਹੈ ਉਹ ਦਿੱਲੀ ਤੋਂ ਜਿਹੜਾ ਦਿੱਲੀ ਦੀ ਬਾਰਡਰਿੰਗ ਉੱਥੋਂ ਆਇਆ ਸੀ ਉਹ ਉਹ ਜਿਹੜੇ ਬੰਦੇ ਨੇ ਦਿੱਤਾ ਸਰ ਉਹ ਬੰਦੇ ਅਰੈਸਟ ਨੇ ਦੇ ਵਿੱਚੋਂ ਉਹ ਇੱਕ ਵੱਖਰਾ ਕਨਸੈਪਟ ਹੈ ਔਰ ਇਹ ਵੱਖਰਾ ਕਨਸੈਪਟ ਹੈ ਕਿੱਥੇ ਵਰਤੇ ਜਾਂਦਾ ਸੀ ਇਹਨਾਂ ਨੂੰ ਇਹ ਐਥਨੋਲ ਜਿਹੜਾ ਇਹ ਫੜਿਆ ਸਰ ਜਿਹੜਾ ਐਥਨੋਲ ਫੜਾਇਆ ਜਾਂਦਾ ਇੱਥੇ ਤਾਂ ਲੈ ਕੇ ਆਇਆ ਜਾਂਦਾ પેટ્રોલ ਚ ਮਿਕਸ ਕਰਨ ਹੁਣ ਇਹ ਦੇਖਣਾ ਪੈਣਾ ਵੀ ਇਹ ਅੱਗੇ ਕਿਤੇ ਕਿਸ ਪੰਪਸ ਨੂੰ ਵੇਚਦੇ ਨੇ ਮਿਕਸਿੰਗ ਵਾਸਤੇ ਜਾਂ ਆਪ ਡਿলিউਟ ਕਰਕੇ ਵੇਚਦੇ ਨੇ ਤੇ ਜਾਂ ਕਿਸੇ ਹੋਰ ਨੂੰ ਦਿੰਦੇ ਨੇ ਇਟ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਐਂਡ ਵੀ ਵਿਲ ਕਲੀਅਰ ਇਟ ਆਊਟ। ਇਹਨਾਂ ਸਟੋਰ ਕਿੱਦਾਂ ਕੀਤਾ ਹੋਇਆ ਸੀ ਕਿਉਂਕਿ ਵੱਡੀ ਕੁਆਂਟੀਟੀ ਸਰ ਇਹਨਾਂ ਨੇ ਜਿਹੜੇ ਪਲਾਸਟਿਕ ਦੇ 2-200 ਲੀਟਰ ਵਾਲੇ ਨੇ 250 ਲੀਟਰ ਵਾਲੇ ਡਰਮਸ ਆਉਂਦੇ ਨੇ ਉਹਦੇ ਸਟੋਰ ਕੀਤਾ ਹੋਇਆ ਸੀ। ਜਿਹੜੀ ਟੀਮਾਂ ਨੇ ਇਨਸਪੈਕਟਰ ਦੀ ਅਸੀਂ ਟੀਮਾਂ ਬਣਾਈਆਂ ਹੋਈਆਂ ਹਨ ਉਹਨਾਂ ਨੂੰ ਅਸੀਂ ਡਿਊਟੀ ਲਈ ਹੋਈ ਹੈ ਕਿ ਤੁਸੀਂ ਜਿੰਨੇ ਵੀ ਖਾਲੀ ਗੋਡਾਊਨ ਨੇ ਟਾਬੇ ਨੇ ਸ਼ੈਲਰ ਨੇ ਪੱਠੇ ਨੇ ਉਹਨਾਂ ਦੀ ਨਿਰੰਤਰ ਜਿਹੜੀ ਹੈਗੀ ਰੋਜ਼ ਚੈਕਿੰਗ ਕਰਨੀ ਹੈ। ਚੈਕਿੰਗ ਦੌਰਾਨ ਸਾਨੂੰ ਜਿਹੜੀ ਹੈਗੀ ਇੱਕ ਲੀਡ ਮਿਲਦੀ ਹੈ ਕਿ ਵੀ ਇੱਥੇ ਇਸ ਤਰ੍ਹਾਂ ਦਾ ਕੁਝ ਬਿਲਫ੍ਰਿਜ ਹੁੰਦੀ ਹੈ 에ਥਨੋਲ ਦੀ ਜਿੱਦੋਂ ਅਸੀਂ ਪੁਖਤਾ ਕਰਨ ਵਾਸਤੇ ਅਸੀਂ ਪੁਲਿਸ ਦੇ ਵੀ ਮਦਦ ਲਈਤੀ ਤੇ ਕੁਝ ਸਾਡੇ ਜਿਹੜੇ ਇਨਫਾਰਮਰ ਨੇ ਉਹਨਾਂ ਨੂੰ ਵੀ ਅਸੀਂ ਲੂਪ ਚ ਲਿੱਤਾ ਉਹਨਾਂ ਨੂੰ ਸਾਰਾ ਜਿਹੜਾ ਇਨਫੋਰਮੇਸ਼ਨ ਅਸੀਂ ਗੈਦਰ ਕੀਤੀ ਤੇ ਅਸੀਂ ਰੈਕੀ ਕਰਾਈ ਉਸ ਤੋਂ ਬਾਅਦ ਅਸੀਂ ਪੁਲਿਸ ਨਾਲ ਮਿਲ ਕੇ ਇਹ ਸਾਂਝਾ ਆਪਰੇਸ਼ਨ ਅਸੀਂ ਐਗਜ਼ੀਕਿਊਟ ਕੀਤਾ ਗੁਜਰਾਵਾਂ ਪਿੰਡ ਵਿੱਚ ਜਿਹੜਾ ਹਾਦਸਾ ਹੋਇਆ ਸੀਗਾ ਪ੍ਰਾਇਮਾ ਫੈਸਾਈ ਜੋ ਉਹਦੀ ਐਗਜ਼ਾਮੀਨੇਸ਼ਨ ਰਿਪੋਰਟ ਹੈ ਉਸ ਤੋਂ ਉਸ ਇਥਨੋਲ ਨਹੀਂ ਹੈ ਉਸ ਤੋਂ ਮੀਥਨੋਲ ਹੈ ਤੇ ਇਹ ਜਿਹੜਾ ਕੇਸ ਹੈ ਇਹ ਵੱਖਰਾ ਹੈ ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਆਪਕਾਰੀ ਜਿਹੜਾ ਵਿਭਾਗ ਹੈ ਉਹ ਪਿਛਲੇ 2-3 ਸਾਲਾਂ ਤੋਂ ਤੁਸੀਂ ਜੇ ਦੇਖੋ ਪੂਰੇ ਪੰਜਾਬ 'ਚ ਵੱਖ-ਵੱਖ ਕੇਸਾਂ ਵਿੱਚ ਭਾਰੀ ਮਾਤਰਾ ਵਿੱਚ ਈਐਨਏ ਅਸੀਂ ਰਿਕਵਰ ਕੀਤਾ ਹੈ ਚਾਹੇ ਉਹ ਟੈਂਕਰਾਂ 'ਚ ਹੋ ਚਾਹੇ ਉਹ ਗੋਡਾਊਨ 'ਚ ਪਿਆ ਹੋਵੇ ਤੇ ਪੂਰੇ ਪੰਜਾਬ ਵਿੱਚ ਇਸ ਵਕਤ ਇਲੈਕਸ਼ਨਾਂ ਦੇ ਮੱਦੇਨਜ਼ਰ ਤੇ ਰੂਟੀਨ 'ਚ ਵੀ ਸਾਰੇ ਜਿੰਨੇ ਵੀ ਐਮਡੀ ਗੋਡਾਊਨਸ ਨੇ ਸ਼ੈਲਰ ਨੇ ਜਿੱਥੇ ਪੋਸੀਬਲ ਸਟੋਰੇਜ ਇਲੀਗਲ ਸਟੋਰੇਜ ਪੁਆਇੰਟਸ ਨੇ ਉਹ ਸਾਰੇ ਚੈੱਕ ਕੀਤੇ ਜਾ ਰਹੇ ਨੇ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਸਾਡੀ ਜਿਹੜੀ ਟੀਮਾਂ 24 ਘੰਟੇ ਨਾਕੇਤੇ ਨੇ ਸਟੈਟਿਕ ਨਾਕਾ ਵਿਲਾਏ ਹੋਏ ਨੇ ਅਸੀਂ ਮੋਬਾਈਲ ਨਾਕੇ ਵਿਲਾਏ ਹੋਣੇ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਤੁਰੰਤ ਸਾਡੇ ਜਿਹੜੇ ਇਨਸਪੈਕਟਰ ਨੇ ਅਲੋਂਗ ਵਿਦ ਐਕਸਾਈਜ਼ ਪੁਲਿਸ ਸਟਾਫ ਉਹ ਤੁਰੰਤ ਉੱਥੇ ਜਾ ਕੇ ਰੇਡ ਕਰਦੇ ਨੇ ਮੈਂ ਚਾਹਾਂਗਾ ਕਿ ਪਿਛਲੇ ਸਾਲ ਜਿਵੇਂ ਨਮੋਲ ਪਿੰਟਸ ਹੋਇਆ ਸਹਾਦ्सा ਉਹ ਵੀ ਤੁਸੀਂ న్యూਸ ਦੇਖਿਆ ਹੋਣਾ ਜਾਂ ਤੁਸੀਂ ਮਤਲਬ ਜੋ ਰਿਪੋਰਟਸ ਆਈ ਉਹ ਅਸੀਂ ਉਹ ਉਹ ਮਜ਼ਦੂਰਾਂ ਜੋ ਵੀ ਲੇਬਰ ਕਲਾਸ ਸੀਗੀ ਉਹਨਾਂ ਨੇ ਸਪਿਰਿਟ ਜਾਂ ਥਿਨਰ ਪੀ ਕੇ ਜੋ ਇਹ ਸੀ ਉਹਨਾਂ ਦੀ ਮੌਤ ਹੋਈ ਸੀ ਉਹਨਾਂ ਦੀ ਕੋਈ ਠੇਕੇ ਤੋਂ ਸ਼ਰਾਬ ਲੈ ਕੇ ਉਹਨਾਂ ਦੀ ਕੋਈ ਮੌਤ ਨਹੀਂ ਹੋਈ ਕੋਈ ਸਪੂਰੀਅਸ ਲਿੱਕਰ ਨਾਲ ਨਹੀਂ ਕੋਈ ਸ਼ਰਾਬ ਨਹੀਂ ਹੋਈ ਮੌਤ ਨਹੀਂ ਹੋਈ ਉਹਨਾਂ ਦੀ ਇਸੇ ਤਰ੍ਹਾਂ ਜਿਹੜੀ ਇਸ ਸਾਲ ਵੀ 20 ਮਾਰਚ ਨੂੰ ਜੋ ਮੌਤ ਹੋਈ ਉਹ ਤੁਸੀਂ ਪੂਰਾ ਜਿਹੜਾ ਇਨਸੀਡੈਂਟ ਐਸਪੀਡੀ ਸਾਹਿਬ ਨੇ ਪਹਿਲਾਂ ਵੀ ਤੁਹਾਨੂੰ ਐਕਸਪਲੇਨ ਕੀਤਾ ਸੀ ਕਿਵੇਂ ਕਿਵੇਂ ਇੱਕ ਬੰਦੇ ਤੋਂ ਅਸੀਂ 메ਨ ਸਪਲਾਈਅਰ ਕੋਲ ਗਏ ਸਪਲਾਈਅਰ ਨੇ ਫਿਰ ਇਨਫੋਰਮੇਸ਼ਨ ਦਿੱਤੀ ਕਿ ਇਹ ਜਿਹੜੀ ਇਤਾਂ ਜਿਹੜੀ ਮੈਨੂਫੈਕਚਰਿੰਗ ਹੁੰਦੀ ਹੈ ਪਾਤਣਾ ਡਿਸਟ੍ਰਿਕਟ ਪਾਤਣਾ ਤਹਿਸੀਲ ਚ ਹੁੰਦੀ ਹੈ ਜੋ ਡਿਸਟ੍ਰਿਕਟ ਪਟਿਆਲਾ ਚ ਹੈ ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਉਸੇ ਦਿਨ ਉਹ ਸਾਰਾ ਉਸ ਉਸ ਬੰਦੇ ਨੂੰ ਕਾਬੂ ਕਰ ਲਿਆ ਗਿਆ ਤੇ ਉਹਦੇ ਤੋਂ ਜੋ ਰਿਕਵਰੀ ਹੋਈ ਉਹ ਤੁਹਾਡੇ ਨਾਲ ਆਲਰੇਡੀ ਸਾਂਝੀ ਕੀਤੀ ਹੋਈ ਹੈ ਤੇ ਉਹਦੇ ਬੇਸ ਤੇ ਜਿਹੜੀ ਫੈਕਟਰੀ ਤੋਂ ਨੋਇਡਾ ਫੈਕਟਰੀ ਤੋਂ ਉਹਨੇ ਪਰਚੇਸ ਕਰਕੇ ਆਏ ਉੱਥੇ ਵੀ ਰੇਡ ਕਰਕੇ ਜਿਹੜੇ ਬੰਦੇ ਅਸੀਂ ਉਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਤੇ ਫਰਦਰ ਇਨਵੈਸਟੀਗੇਸ਼ਨ ਉਸ ਤੇ ਔਨ ਹੈ ਤੁਸੀਂ ਕਹੇ ਵੀ ਜਗ੍ਹਾ ਜਗ੍ਹਾ ਤੇ ਸਾਡੇ